ਹਾਂਜੀ ਮਿੱਤਰੋ, ਆਪਦੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮਿੱਤਰੋ, ਸਾਡਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਚੱਲ ਰਿਹਾ ਹੈ ਤੇ ਜਿਹੜੀ ਵੀ ਆ ਜਾਨਵਰ ਦੀ ਮਿੱਤਰੋ ਸਾਡੇ ਚੈਨਲ ਤੇ ਐਡ ਕੀਤੀ ਜਾਂਦੀ ਹੈ, ਉਹ ਜਾਨਵਰ ਦੀ ਮਿੱਤਰੋ ਕੋਈ ਫੀਸ ਨਹੀਂ ਲੈਤੀ ਜਾਂਦੀ। ਸਾਰੇ ਜਾਨਵਰਾਂ ਦੀ ਐਡ ਫ੍ਰੀ ਵਿੱਚ ਕੀਤੀ ਜਾਂਦੀ ਹੈ। ਧੰਨਵਾਦ ਮਿੱਤਰੋ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਹੋਰ ਸੇਲ ਵਾਲੇ ਜਾਨਵਰਾਂ ਦੀ ਵੀਡੀਓ। ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਇਦਾਂ ਹੀ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ।
ਆਜੋ ਮਿੱਤਰੋ, ਹੁਣ ਆਪਾਂ ਵੱਧਦੇ ਆਪਣੇ ਪਹਿਲੇ ਜਾਨਵਰ ਵੱਲ। ਪਹਿਲਾ ਜਾਨਵਰ ਹੈ ਮਿੱਤਰੋ ਆਪਣੇ ਕੋਲ ਅਬਲਕ ਘੋੜੀ। ਇਹਨੂੰ ਤੁਸੀਂ ਫੋਟੋ ਵੀਡੀਓ ਦੇਖ ਲਓ, ਹੱਡਾਂ ਪੈਰਾਂ ਦੀ ਬਹੁਤ ਚੰਗੀ ਆ। ਬਾਕੀ ਵੀਡੀਓ ਵੀ ਤੁਸੀਂ ਦੇਖ ਹੀ ਸਕਦੇ ਹੋ। ਚਾਲ ਚੂਲ ਤੋਰੇ ਵਗੈਰਾ ਦੀ ਬਹੁਤ ਵਧੀਆ ਹੈਗੀ, ਸਵਾਰੀ ਵਗੈਰਾ ਵਧੀਆ ਕਰਾਉਂਦੀ ਹੈ, ਪੂਰੇ ਠੰਡੇ ਸੁਭਾਅ ਦੀ ਘੋੜੀ ਹੈਗੀ ਤੇ ਨਵੀਂ ਉਮਰ ਦੀ ਹੈ ਮਿੱਤਰੋ, ਬਿਲਕੁਲ ਨਵੀਂ ਉਮਰ ਦੀ ਹੈਗੀ ਹਜੇ ਇਹ। ਇੱਕ ਵਾਰੀ ਵੀ ਜਿਹੜੀ ਮਾਲਕ ਵੀਰਾਂ ਨੇ ਹਜੇ ਘੋੜੀ ਮੇਟ ਵੀ ਨਹੀਂ ਕਰਵਾਈ।
ਹੱਡਾਂ ਪੈਰਾਂ ਦੀ ਚੰਗੀ ਹੈ, ਕੱਦ ਕਾਠ ਵੀ ਚੰਗਾ ਤੇ ਬਾਲ ਭੌਰੀਆਂ ਦੀ ਪੂਰੀ ਸਾਫ਼ ਆ, ਅੰਦਰ ਦੀ ਸਾਫ਼ ਆ ਮਿੱਤਰੋ। ਇੱਕ ਵਾਰ ਫੋਟੋਆਂ ਵੀਡੀਓ ਦੇਖ ਕੇ ਤੁਸੀਂ ਆਪ ਚੈੱਕ ਕਰ ਲਓ। ਅੱਗੇ ਆਪਾਂ ਤੁਹਾਨੂੰ ਸਾਰੀ ਡਿਟੇਲ ਵਗੈਰਾ ਵੀ ਦਿੰਦੇ ਆ ਇਸ ਦੀ। ਤਰੇਹਠ ਇੰਚ ਹਾਈਟ ਹੈ ਮੌਕੇ ਦੀ ਮਿੱਤਰੋ, ਚਾਰ ਤੋਂ ਪੰਜ ਸਾਲ ਦੇ ਵਿੱਚ ਇਸ ਦੀ ਉਮਰ ਹੈਗੀ। ਮੌਕੇ ਦੀ ਖਾਲੀ ਹੈ, ਹਜੇ ਮਾਲਕ ਵੀਰਾਂ ਨੇ ਇੱਕ ਵਾਰੀ ਵੀ ਮੇਟ ਨਹੀਂ ਕਰਵਾਈ। ਅੰਮ੍ਰਿਤਸਰ ਜ਼ਿਲ੍ਹੇ ਅਟਾਰੀ ਪਿੰਡੇ ਘੋੜੀ ਖੜੀ ਹੈਗੀ। ਮਾਲਕ ਵੀਰਾਂ ਨੰਬਰ ਸਕਰੀਨ 'ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਢਾਈ ਲੱਖ ਰੁਪਏ ਮਾਲਕ ਵੀਰ ਇਸ ਦਾ ਮੁੱਲ ਕਰਦੇ ਹੈਗੇ। ਬਾਕੀ ਆਪਾਂ ਤੁਹਾਨੂੰ ਦੁਬਾਰਾ ਤੋਂ ਘੋੜੀ ਡਿਟੇਲ ਦੱਸ ਦਿੰਦੇ ਹਾਂ। ਤਰੇਹਠ ਇੰਚ ਇਸ ਦੀ ਹਾਈਟ ਹੈ, ਪੰਜ ਸਾਲ ਦੇ ਕਰੀਬ ਇਹਦੀ ਉਮਰ ਹੋ ਚੱਲੀ ਹੈਗੀ। ਬਾਲ ਭਰੀਆਂ ਦੀ ਸਾਫ਼ ਆ, ਹਜੇ ਇੱਕ ਵਾਰੀ ਮੇਟ ਨਹੀਂ ਕਰਵਾਈ। ਮਾਲਕ ਵੀਰਾਂ ਨੰਬਰ ਸਕਰੀਨ 'ਤੇ ਚੱਲ ਰਿਹਾ ਮਿੱਤਰੋ। ਆਜੋ ਹੁਣ ਆਪਾਂ ਵੱਧਦੇ ਆਪਣੇ ਅਗਲੇ ਜਾਨਵਰ ਵੱਲ। ਅਗਲਾ ਜਾਨਵਰ ਆਪਣੇ ਕੋਲ ਮਿੱਤਰੋ ਆ ਬਸ਼ੇਰਾ। ਇਹ ਮਿੱਤਰੋ ਬਹੁਤ ਚੰਗੀ ਬਲੱਡ ਲਾਈਨ ਦਾ ਹੈਗਾ। ਬਾਕੀ ਹੱਡਾਂ ਪੈਰਾਂ ਤੁਸੀਂ ਦੇਖ ਹੀ ਸਕਦੇ ਹੋ। ਬਹੁਤ ਘੱਟ ਟਾਈਮ ਦੇ ਵਿੱਚ ਬਹੁਤ ਚੰਗੀ ਹਾਈਟ ਕਰ ਚੁੱਕਾ ਤੇ ਆਉਣ ਵਾਲੇ ਟਾਈਮ 'ਚ ਬਹੁਤ ਚੰਗਾ ਘੋੜਾ ਬਣਨਾ ਗਾ। ਫੋਟੋਆਂ ਵੀਡੀਓ ਤੁਸੀਂ ਦੇਖ ਲਓ, ਬਾਲ ਭੌਰੀਆਂ ਵਗੈਰਾ ਦਾ ਪੂਰਾ ਸਾਫ਼ ਆ, ਹੱਡਾਂ ਪੈਰਾਂ ਦਾ ਬਹੁਤ ਚੰਗਾ ਗਾ। ਦਿਲਬਾਗ ਘੋੜੇ ਦਾ ਇਹ ਬੱਚਾ ਮਿੱਤਰੋ, ਪੰਜ ਮਹੀਨੇ ਹਜੇ ਇਸ ਦੀ ਉਮਰ ਹੈਗੀ ਤੇ ਤਰਵੰਜਾ ਤੋਂ ਚੁਰੰਜਾ ਇੰਚ ਇਹ ਹਾਈਟ ਕਰ ਚੁੱਕਿਆ ਮੌਕੇ ਤੇ। ਤਾਂ ਮਿੱਤਰੋ, ਤੁਸੀਂ ਸੋਚ ਹੀ ਸਕਦੇ ਹੋ ਹੁਣ ਵੀ ਪੰਜ ਮਹੀਨੇ ਤਰਵੰਜਾ ਚੁਰੰਜਾ ਇੰਚ ਹਾਈਟ ਕਰ ਗਿਆ ਤੇ ਆਉਣ ਵਾਲੇ ਟਾਈਮ 'ਚ ਇਹਨੇ ਕਿੰਨਾ ਚੰਗਾ ਘੋੜਾ ਬਣਨਾ ਗਾ। ਇਹਦਾ ਮਿੱਤਰੋ ਮਾਲਕ ਵੀਰਾਂ ਦਾ ਨੰਬਰ ਆ ਉਹ ਸਕਰੀਨ 'ਤੇ ਚੱਲ ਰਿਹਾ। ਜਲੰਧਰ ਜ਼ਿਲ੍ਹੇ 'ਚ ਮਿੱਤਰੋ ਇਹ ਘੋੜਾ ਖੜ੍ਹਾ ਗਾ। ਤਾਂ ਜੇ ਕਿਸੇ ਸੱਜਣ ਮਿੱਤਰ ਨੇ ਘੋੜਾ ਖਰੀਦਣਾ ਹੋਵੇ ਜਾਂ ਕੋਈ ਹੋਰ ਡਿਟੇਲ ਲੈਣੀ ਹੋਵੇ, ਉਸ ਦੇ ਲਈ ਮਾਲਕ ਵੀਰਾਂ ਨੰਬਰ ਸਕਰੀਨ 'ਤੇ ਚੱਲ ਰਿਹਾ। ਜਲੰਧਰ ਜ਼ਿਲ੍ਹੇ 'ਚ ਮਿੱਤਰੋ ਇਹ ਬਸ਼ੇਰਾ ਖੜ੍ਹਾ ਗਾ। ਜੇ ਕਿਸੇ ਹੋਰ ਸੱਜਣ ਮਿੱਤਰ ਨੇ ਆ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਵੀਡੀਓ ਸ਼ੁਰੂ ਤੇ ਐਂਡ ਵਿੱਚ ਦਿੱਤਾ ਹੋਇਆ ਮਿੱਤਰੋ।